ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ DC KHAROD. Gurpurab ਦੀਆਂ ਲੱਖ ਲੱਖ ਮੁਬਾਰਕਾਂ ਪਹਿਲਾਂ ਤਾਂ। ਤੇ ਜਿਵੇਂ ਆਪਾਂ ਨੂੰ ਗੁਰੂ ਸਾਹਿਬ ਨੇ ਲੜਨਾ ਸਿਖਾਇਆ, ਬੋਲਣਾ ਸਿਖਾਇਆ, ਗਲਤ ਦੇ ਖਿਲਾਫ ਆਵਾਜ਼ ਚੱਕਣੀ ਹੈ ਨਾ, ਹੱਕਾਂ ਲਈ ਲੜਨਾ ਸਿਖਾਇਆ, ਉਵੇਂ ਹੀ ਅੱਜ ਲੋੜ ਆ ਪੰਜਾਬ ਯੁਨੀਵਰਸਿਟੀ ਚੰਡੀਗੜ੍ਹ ਨੂੰ ਵੀ ਉੱਥੇ ਜਿਹੜੇ ਸਾਡੇ ਵੀਰ ਭੈਣ ਬੈਠੇ ਨੇ ਧਰਨੇ 'ਤੇ, ਉਹਨਾਂ ਨੂੰ ਆਪਣੀ ਲੋੜ ਆ, ਉਹਨਾਂ ਨੂੰ ਸਾਥ ਦੀ ਲੋੜ ਆ। ਆਓ ਇਕੱਠੇ ਹੋ ਕੇ ਉਹਨਾਂ ਦਾ ਸਾਥ ਦਈਏ। ਦਸ ਤਰੀਕ ਨੂੰ ਉਹਨਾਂ ਨੇ ਸੱਦਾ ਦਿੱਤਾ ਅਤੇ ਇਸ ਸੱਦੇ ਨੂੰ ਆਪਾਂ ਵੱਧ ਚੜ੍ਹ ਕੇ ਪਿੰਡਾਂ ਤੱਕਰ, ਲੋਕਾਂ ਤੱਕਰ, ਲੋਕਾਂ ਨੂੰ ਜਾਗਰੂਕ ਕਰੀਏ ਵੀ ਇਹ ਕਿਉਂ ਸੱਦਾ ਦਿੱਤਾ। ਸੈਨੇਟ ਦੀਆਂ ਚੋਣਾਂ ਨੇ ਜੀ, ਸੈਨੇਟ ਦੀਆਂ ਚੋਣਾਂ ਭੰਗ ਕਰਕੇ, ਸੈਨੇਟ ਭੰਗ ਕਰਕੇ R S S, B J P ਆਪਣੀਆਂ ਚਾਲਾਂ ਨਾਲ ਲੋਕਾਂ ਨੂੰ ਗੁਲਾਮ ਬਣਾਉਣ ਲਈ, ਕਿਉਂਕਿ ਰੌਸ਼ਨ ਦਿਮਾਗ ਦਿਮਾਗਾਂ ਨੂੰ ਬੁੱਝ ਕਰਨ ਲਈ ਚੋਣਾਂ ਭੰਗ ਕੀਤੀਆਂ ਨੇ, ਤਾਂ ਜੋ ਕੋਈ ਯੂਨੀਵਰਸਿਟੀ 'ਚ ਧਰਨਾ ਪ੍ਰਦਰਸ਼ਨ ਨਾ ਕਰ ਸਕੇ। ਇੱਕ ਐਫੀਡੇਵਿਟ ਲਾਗੂ ਕਰਤਾ ਸੀ ਪਿੱਛੇ ਜਿਹੇ ਉਹਨਾਂ ਨੇ ਵੀ ਕੋਈ ਜਿਹੜਾ ਵੀ ਬੱਚਾ ਐਡਮਿਸ਼ਨ ਲਊਗਾ ਯੂਨੀਵਰਸਿਟੀ 'ਚ, ਉਹ ਕਿਸੇ ਧਰਨੇ ਪ੍ਰਦਰਸ਼ਨ ਵਿੱਚ ਹਿੱਸਾ ਨਹੀਂ ਲਊ ਲੈ ਸਕੂਗਾ, ਜੇ ਲਊਗਾ ਤਾਂ ਉਹਦਾ ਨਾਮ ਕੱਟ ਦਿੱਤਾ ਜਾਊਗਾ। ਅਤੇ ਇਸ ਡਰ ਲੋਕਾਂ ਦੇ ਅੰਦਰ, ਬੱਚਿਆਂ ਦੇ ਅੰਦਰ ਡਰ ਪਾ ਕੇ ਉਹ ਗੁਲਾਮ ਬਣਾਉਣਾ ਚਾਹੁੰਦੇ ਨੇ ਵੀ ਸਾਡੇ ਖਿਲਾਫ ਕੋਈ ਆਵਾਜ਼ ਹੀ ਨਾ ਚੱਕ ਸਕੇ। ਯੂਨੀਵਰਸਿਟੀ 'ਚੋਂ ਪੜ੍ਹੇ ਲਿਖੇ ਬੱਚੇ ਜਦੋਂ ਆਪਣੀ ਲੀਡਰ ਲੀਡਰ ਬਣਦੇ ਨੇ ਤਾਂ ਉਹ ਚੰਗਾ ਵਿਜ਼ਨ ਲੈ ਕੇ ਆਉਂਦੇ ਨੇ, ਕਿਉਂਕਿ ਜਦ ਪੜ੍ਹਿਆ ਲਿਖਿਆ ਕੋਈ ਸਮਝਦਾਰ ਬੰਦਾ ਅੱਗੇ ਆਉਂਦਾ ਤਾਂ ਉਹ ਚੰਗੇ ਪਾਸੇ ਤੋਰਦਾ ਦੇਸ਼ ਨੂੰ, ਅਤੇ ਉਹ ਚਾਹੁੰਦੇ ਹੀ ਨਹੀਂ ਹੈਗੇ ਵੀ ਲੋਕ ਜਾਗਰੂਕ ਹੋਣ। ਅਤੇ ਦੂਜੀ ਗੱਲ ਆ, ਗਰੀਬ ਬੰਦਾ ਜਦੋਂ ਪੜ੍ਹਾਉਂਦਾ, ਹੁਣ ਜਿਵੇਂ ਹੋਰ ਯੂਨੀਵਰਸਿਟੀਆਂ ਨੇ, ਥਾਪਰ ਜਾਂ ਜਿਹੜੀ ਵੀ ਹੈ ਨਾ, ਇਹ ਚਲੋ ਪ੍ਰਾਈਵੇਟ ਨੇ, ਮਹਿੰਗੀਆਂ ਨੇ, ਨਹੀਂ ਪੜ੍ਹਾ ਸਕਦਾ ਗਰੀਬ ਬੰਦਾ ਉੱਥੇ ਬੱਚਿਆਂ ਨੂੰ। ਪਰ ਜਿਹੜੀ ਪੰਜਾਬ ਯੂਨੀਵਰਸਿਟੀ ਆ ਜਾਂ ਪੰਜਾਬੀ ਯੂਨੀਵਰਸਿਟੀ ਆ ਜਾਂ ਐਵੇਂ ਦੀਆਂ ਜਿਹੜੀਆਂ ਯੂਨੀਵਰਸਿਟੀਆਂ ਹੁੰਦੀਆਂ ਨੇ, ਇਹਨਾਂ ਵਿੱਚ ਫੀਸਾਂ ਬਹੁਤ ਘੱਟ ਹੁੰਦੀਆਂ ਨੇ। ਅਤੇ ਜੇ ਸੈਨੇਟ ਦੀਆਂ ਚੋਣਾਂ ਭੰਗ ਹੋ ਗਈਆਂ ਤਾਂ ਵੀ ਸੀ ਦੀ ਮਨਮਰਜ਼ੀ ਚੱਲੂਗੀ, ਸੈਂਟਰ ਦੀ ਮਨਮਰਜ਼ੀ ਚੱਲੂਗੀ, ਗਰੀਬ ਬੰਦਾ ਆਪਣੇ ਬੱਚਿਆਂ ਨੂੰ ਪੜ੍ਹਾ ਨਹੀਂ ਸਕੂਗਾ। ਫਿਰ ਆਪਾਂ ਉਹੀ ਬਸ ਅਨਪੜ੍ਹ ਜਾਂ ਫਿਰ ਜਿਹੜੇ ਜਾਣਗੇ ਪੜ੍ਹਨ ਉਹ ਬੁੱਝ ਦਿਮਾਗ ਹੋ ਕੇ ਆਉਣਗੇ, ਗੁਲਾਮ ਬਣ ਕੇ ਆਉਣਗੇ। ਕਿਸੇ ਖਿਲਾਫ, ਕਿਸੇ ਦੀ ਲੜਾਈ ਲਈ, ਕਿਸੇ ਦੇ ਹੱਕ ਲਈ ਬੋਲਣਾ ਬੰਦ ਕਰ ਦੇਣਗੇ ਬੱਚੇ। ਅੱਗੇ ਆਉਣ ਵਾਲੀਆਂ ਨਸਲਾਂ ਆਪਣੀਆਂ ਉਸ ਟਾਈਪ ਦੀਆਂ ਹੋਣਗੀਆਂ ਵੀ ਸਾਨੇ ਕੀ ਲੈਣਾ, ਅਸੀਂ ਕੀ ਲੈਣਾ, ਮਤਲਬ ਉਹ ਅਸੀਂ ਨਹੀਂ ਕੀ ਲੈਣਾ ਲੈਣਾ ਕਰਦੇ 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 ਐਟ the and ਉਹਨਾਂ ਦਾ ਵੀ ਨੁਕਸਾਨ ਹੋ ਜਾਂਦਾ। ਇਸ ਲਈ ਆਪਾਂ ਨੂੰ ਇਹ ਲੜਾਈ ਇਕੱਠੇ ਹੋ ਕੇ ਲੜਨੀ ਪੈਣੀ ਆ, ਯੂਨੀਵਰਸਿਟੀ ਦੇ ਬੱਚਿਆਂ ਦਾ ਸਾਥ ਦੇਣਾ ਪੈਣਾ। ਮੈਂ ਅਤੇ ਡਾਕਟਰ ਹੇਮਰਾਜ ਮੇਰਾ ਸਾਥੀ, ਸਾਡੇ ਕੋਲ ਆਪਣੇ ਹੀ ਹਥਿਆਰ ਆ, ਕਿਉਂਕਿ ਪੁਰਾਣੇ ਟਾਈਮਾਂ 'ਚ ਜਦੋਂ ਲੜਾਈਆਂ ਹੁੰਦੀਆਂ ਸੀ, ਕਿਸੇ ਕੋਲ ਕਹੀ, ਕਿਸੇ ਕੋਲ ਫੌੜਾ, ਕਿਸੇ ਕੋਲ ਹੈ ਨਾ ਡਾਂਗ ਸੋਟਾ ਜੋ ਵੀ ਸੀ, ਉਹਦੇ ਨਾਲ ਲੜਾਈਆਂ ਚੱਲਦੀਆਂ ਸੀ। ਪਰ ਸਾਡੇ ਕੋਲ ਆਪਣਾ ਹਥਿਆਰ, ਅਸੀਂ ਆਪਣਾ ਸਪੀਕਰ ਚੱਕ ਕੇ ਚੱਲੇ ਹਾਂ ਜੀ ਪਿੰਡ ਪਿੰਡ ਜਾ ਕੇ, ਜਿੱਥੇ ਤੱਕ ਸਾਡਾ ਜ਼ੋਰ ਲੱਗੂਗਾ ਅਸੀਂ ਯੂਨੀਵਰਸਿਟੀ ਦੇ ਬੱਚਿਆਂ ਦੇ ਹੱਕ ਲਈ, ਅਸੀਂ ਆਪਣੇ ਪੰਜਾਬ ਦੇ ਪੰਜਾਬੀ ਯੂਨੀਵਰਸਿਟੀ ਦੇ ਹੱਕ ਲਈ ਅਸੀਂ ਇਕੱ ਲੋਕਾਂ ਨੂੰ ਜਾਗਰੂਕ ਕਰਾਂਗੇ ਅਤੇ ਕੋ ਬੇਨਤੀ ਕਰਾਂਗੇ ਵੀ ਪਹੁੰਚੋ ਦਸ ਤਰੀਕ ਨੂੰ, ਤਾਂ ਜੋ ਉਹਨਾਂ ਬੱਚਿਆਂ ਨੂੰ ਹੌਸਲਾ ਮਿਲੇ ਵੀ ਸਾਰਾ ਪੰਜਾਬ ਨਾਲ ਆ। ਧੰਨਵਾਦ ਜੀ, ਤੁਸੀਂ ਵੀ ਵੱਧ ਚੜ੍ਹ ਕੇ ਹਿੱਸਾ ਲਓ, ਦਸ ਤਰੀਕ ਨੂੰ ਜ਼ਰੂਰ ਪਹੁੰਚਿਓ ਜੀ। ਧੰਨਵਾਦ ਜੀ।